ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ। ਤੇ ਲੱਗੇ ਹਾਂ ਜੀ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਸਵੇਰ ਦੇ ਵੱਜ ਚੁੱਕੇ ਆ ਜੀ 8:30, ਕਿਉਂਕਿ ਅੱਜ ਦਿਨ ਹੈਗਾ ਹੈ ਜੀ ਐਤਵਾਰ ਦਾ। ਤੇ ਮੈਂ ਲੱਗੀ ਸੀਗੀ ਮੱਕੀ ਦੀ ਰੋਟੀ ਲਾਉਣ ਚੁੱਲ੍ਹੇ ਤੇ, ਤੇ ਵਿੱਚ ਮੇਥੇ ਪਾ ਕੇ, ਕਿਉਂਕਿ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ ਕਿ ਮੈਂ ਮੇਥੇ ਤੋੜ ਕੇ ਲੈ ਕੇ ਆਈ ਸੀਗੀ ਬਾਹਰੋਂ। ਤੇ ਅੱਜ ਮੈਂ ਕਿਹਾ ਚੱਲ ਨਾ ਕਾਲਵੀਰ ਮੰਗਦਾ ਸੀ ਕਿੰਨੇ ਦਿਨਾਂ ਦਾ ਮੇਥੇ ਵਾਲੀ ਰੋਟੀ।
ਧੂੰਆਂ ਕਿੰਨਾ ਆ ਗਿਆ।
ਧੂੰਆਂ ਆ ਗਿਆ ਕੋਈ, ਹਵਾ ਚੱਲਦੀ ਹੈ ਥੋੜ੍ਹੀ ਥੋੜ੍ਹੀ, ਤੇ ਇਸ ਕਰਕੇ ਨਾ ਆਪਾਂ ਚੁੱਲ੍ਹੇ ਤੇ ਬਣਾਉਣਾ।
ਆਈ ਜਾਂਦੀਆਂ ਪਿੰਗ ਪਾਈਆਂ ਜਾਂਦੇ ਰੱਸੇ ਉਵੇਂ ਪਏ ਨੇ ਉਹਦੇ।
ਹਾਂ, ਤੇ ਮੈਂ ਲੱਗੀ ਸੀਗੀ ਮੇਥੇ ਵਾਲੀਆਂ ਰੋਟੀਆਂ ਲਾਉਣ ਮੱਕੀ ਦੀ, ਕਿਉਂਕਿ ਹੈ ਨਾ ਚੁੱਲ੍ਹੇ 'ਤੇ ਹੀ ਲੋਟ ਰਹਿੰਦੀਆਂ ਨੇ, ਗੈਸ 'ਤੇ ਵਧੀਆ ਨਹੀਂ ਬਣਦੀ ਹੈਗੀ। ਹੱਥ ਵੀ ਧੂੰਆਂ ਹੋ ਗਿਆ। ਬੰਦ ਕਰ ਦੇ।
ਅੱਖ।
ਹਾਂਜੀ, ਰੋਟੀ ਮੈਂ ਪਕਾ ਲਈ ਤੇ ਕਾਲਵੀ ਦੇ ਪਾਪੇ ਨੇ ਤਾਂ ਖਾ ਲਈ ਆ, ਬਾਕੀ ਮੈਂ ਰਹਿ ਗਈ ਬਸ ਹੁਣ ਆਪਣੀ ਐਂਡ ਵਾਲੀ ਰੋਟੀ। ਤੇ ਮੈਂ ਕਿਹਾ ਬਸ ਹੁਣ ਮੈਂ ਵੀ ਖਾ ਲੂੰਗੀ। ਤੇ ਨਾਲੇ ਕਾਲਵੀਰ ਉਹਨਾਂ ਨੂੰ ਹਾਕ ਮਾਰਦੀ ਅੰਦਰ ਆ, ਉਹ ਵੀ ਰੋਟੀ ਖਾ ਲੂਗਾ। ਇਹ ਫਿਰ ਉਸ ਤੋਂ ਬਾਅਦ 'ਚ ਨਾ ਦੇਖਦੇ ਹਾਂ, ਇੱਥੇ ਨਾ ਭੋਗ ਆ ਆਪਣੇ ਮਰਗ ਦਾ, ਤੇ ਭੋਗ 'ਤੇ ਜਾ ਕੇ ਆਉਣਾ ਵਾ, ਕਿਉਂਕਿ ਤੁਹਾਨੂੰ ਪਤਾ ਹੀ ਆ ਜ਼ੁਕਾਮ ਹੋ ਜਾਂਦਾ ਮੈਨੂੰ ਇੱਕ ਤਾਂ ਧੂੰਏ ਦੇ ਨਾਲ। ਤੇ ਫਿਰ ਨਾ ਇੱਕ ਆਪਣੇ ਹੈਗੇ ਆ ਉਹ ਆਪਣੇ ਰਿਸ਼ਤੇਦਾਰੀ 'ਚੋਂ ਹੈ ਨਾ ਆ ਕੇ ਉਹ ਨਾ ਉਰੇ ਰਹਿਣ ਲੱਗੇ ਹੋਏ ਆ, ਉਹਨਾਂ ਦੇ ਨਾ ਆਂਟੀ ਪੂਰੇ ਹੋ ਗਏ ਅਤੇ ਉਹਨਾਂ ਦਾ ਅੱਜ ਭੋਗ ਵੀ ਆ। ਸ਼ਾਇਦ ਮੈਨੂੰ ਲੱਗਦਾ ਮੈਨੂੰ ਭੋਗ 'ਤੇ ਵੀ ਜਾਣਾ ਪਵੇ। ਵੈਸੇ ਤਾਂ ਨਾ ਮੈਂ ਪਿੰਡ ਵਿੱਚ ਹੈ ਨਾ ਕਦੇ ਕਿਸੇ ਦੇ ਇੱਦਾਂ ਗਈ ਨਹੀਂ ਹੈਗੀ, ਹਮੇਸ਼ਾ ਡੈਡੀ ਹੁਣੀ ਉਹ ਜਾਂਦੇ ਹੁੰਦੇ ਆ, ਬਟ ਹੈ ਨਾ ਰਿਸ਼ਤੇਦਾਰੀ ਦਾ ਕੰਮ ਆ, ਹੋ ਸਕਦਾ ਵੀ ਸ਼ਾਇਦ ਮੈਨੂੰ ਜਾਣਾ ਪਵੇ। ਅਤੇ ਬਾਕੀ ਚਲੋ ਟਾਈਮ 'ਤੇ ਦੇਖਦੇ ਹਾਂ, ਪਹਿਲਾਂ ਕੰਮ ਕਾਰ ਨਿਬੇੜ ਲਵਾਂ ਅਤੇ ਫਿਰ ਦੇਖਦੀ ਹਾਂ। ਮੈਂ ਤੁਹਾਨੂੰ ਪਤਾ ਹੈ ਕਿ ਦੁੱਖ ਸੁੱਖ 'ਚ ਤਾਂ ਹੈ ਨਾ ਆਪਾਂ ਨੂੰ ਹਮੇਸ਼ਾ ਖੜ੍ਹਨਾ ਹੀ ਪੈਂਦਾ ਹਰੇਕ ਦੇ।
ਮੈਨੂੰ ਠੰਡ ਲੱਗਦੀ ਆ ਕਈ ਵਾਰ ਬੈਠੇ ਨੂੰ ਅੰਦਰ ਦੁਕਾਨ 'ਚ ਨਾ।
ਆਹੋ, ਵਿਹਲਿਆਂ ਨੇ ਬੈਠਣ ਨਾਲ ਠੰਡ ਹੀ ਲੱਗਣੀ ਆ।
ਹਾਂ।
ਮੇਥੇ ਰੋਟੀਆਂ ਕਿਵੇਂ ਦੀਆਂ ਲੱਗੀਆਂ? ਇੱਕ ਨਹੀਂ ਪਾ ਦੇਣੀਆਂ ਤੂੰ ਦੇਖੀ ਚੱਲ, ਮੈਂ ਸੱਚੀ ਪਾਉਣੀ ਆ, ਇੱਕ ਨਹੀਂ ਪਾਉਣੀ ਆ ਸੱਚੀ ਹੋਈ ਹੁਣ ਤਾਂ। ਹਾਂ, ਦੱਸ ਤਾਂ, ਇੱਕ ਨਹੀਂ ਪਾ ਦੇਣੀ ਆ ਮੈਂ ਵੀਡੀਓ।
ਹਾਂ, ਹੁਣ ਦੱਸ ਕੀ ਕਹਿੰਦੀ ਸੀ?
ਮੈਂ ਮੇਥੇ ਵਾਲੀ ਰੋਟੀ ਪਾਉਂਦੀ ਸੀ, ਕਿਹੋ ਜਿਹੀਆਂ ਲੱਗੀਆਂ?
ਮੇਥੇ ਰੋਟੀਆਂ ਤਾਂ ਵਧੀਆ ਸੀਗੀਆਂ।
ਹਾਂ, ਹੋਰ ਕੀ ਸੀ?
ਦਹੀਂ 'ਚ ਥੋੜੀ ਜਿਹੀ ਕੱਚ ਸੀਗੀ।
ਕਿਉਂ, ਦਹੀਂ ਨੂੰ ਕੀ ਹੋ ਗਿਆ?
ਦਹੀਂ 'ਚ ਪਿਆਜ਼ ਪੂਜ ਕੱਟ ਕੇ ਪਾਏ ਹੋਣ, ਮਿਰਚਾਂ ਹਰੀਆਂ ਮਿਰਚਾਂ ਥੋੜਾ ਸੀ, ਬੂੰਦੀ ਬਾਂਦੀ ਪਾਈ ਹੋਵੇ, ਐਨ ਬਣਾਇਆ ਹੋਵੇ, ਪਤਾ ਲੱਗੇ ਵੀ ਹਾਂ ਰਾਇਤਾ ਜਿਹਾ ਬਣਿਆ ਹੋਇਆ, ਫਿਰ ਸਵਾਦ ਲੱਗਦਾ।
ਤੇ ਮੈਂ ਪਾਇਆ ਤਾਂ ਹੋਇਆ ਸੀ। ਓਕੇ, ਠੀਕ ਆ ਜੀ।
ਰੋਟੀ ਖਾ ਕੇ ਨਾ ਕਦੇ ਨਿੰਦੀ ਦੀ ਨਹੀਂ ਹੁੰਦੀ। ਅੱਛਾ।
ਮੈਂ ਤੈਨੂੰ ਐਂ ਥੋੜ੍ਹਾ ਕਹਿੰਦਾ, ਮੈਂ ਤੈਨੂੰ ਇਹ ਕਿਹਾ ਮਾੜੀ ਆ, ਮਾੜੀ ਤਾਂ ਮੈਂ ਕਿਹਾ ਹੀ ਨਹੀਂ।
ਹਾਂ, ਮਾੜੀ। ਦੁੱਧ ਤਾਂ ਨਹੀਂ ਲੈ ਕੇ ਜਾਣਾ ਹੈਗਾ?
ਦੁੱਧ ਯਾਰ ਪਿਆ ਵੀ ਆ।
ਬਸ ਫਿਰ ਰਹਿਣ ਦੇ, ਜਾਓ।
ਥੋੜਾ ਜਿਹਾ ਪਿਆ ਵਾ, ਚਲੋ ਉਹਦੇ ਨਾਲ ਹੀ ਸਾਰ ਲੈਣਾ। ਉਹ ਗੇਟ ਖੋਲ।
ਕੀ ਗੱਲ?
ਆਹ ਖੋਲੀ ਗੇਟ ਕਰਾਂ।
ਕੀ ਗੱਲ?
ਮੈਂ ਚੁੰਨੀ ਪੀਕੋ ਕਰਾਉਣੀ ਤੇ ਰਹਿ ਗਈ ਫੇਰ।
ਬਾਇਆ ਸਿਰ ਕਰਾਂ ਹਾਂ।
ਚੁੰਨੀ ਪੀਕੋ ਕਰਾਉਣੀ ਤੇ ਮੈਂ ਫੇਰ ਰਹਿ ਗਈ।
ਆਹੋ, ਇੱਧਰ ਦੀਦੀ ਨੂੰ ਚਲਾ ਏ। ਇਹਦੀ ਵੀਡੀਓ ਬਣਾਉਣੀ ਹੈ, ਇਹ ਭੱਜਦੀ ਹੈ ਇਹ ਵੀਡੀਓ ਤੋਂ, ਪਰ ਇਹਦੀ ਵੀਡੀਓ ਬਣਾਉਣੀ ਹੈ ਆਪਾਂ। ਹੈ ਓਏ, ਬਹਿ ਜਾ। ਆ ਦੇ, ਆ ਦੇ, ਆ ਦੇ, ਅਰਪਨ ਤਿਆਰ ਹੋ ਗਿਆ, ਦੇਖੀ।
ਇਕੱਠੀਆਂ ਹੋ ਕੇ ਦੇਖ ਲਾ, ਸੰਗਤ ਨਾਲ ਜਾਂਦੇ ਹੁੰਦੇ ਸੀ ਅਸੀਂ।
ਆ ਦੇ ਦੀ ਬਾਏ ਬਾਏ ਕਰ ਦੇ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਉਹ ਹਾਂ ਵੀ ਚੌਂਕੀ ਜੇ ਲੱਗਦੀ ਹੁੰਦੀ ਸੀ, ਲੰਗਰ ਪਾਣੀ ਦਾ ਸਮਾਨ ਅਸੀਂ ਤਿਆਰ ਕਰਕੇ ਅਸੀਂ ਕਹਿਣਾ ਅਸੀਂ ਹੁਣ ਘੁੰਮ ਕੇ ਆਉਂਦੇ ਹਾਂ, ਅਸੀਂ ਚਲੇ ਜਾਣਾ, ਆ ਕੇ ਪ੍ਰਸ਼ਾਦੇ ਵਗੈਰਾ ਦੀ ਅਸੀਂ ਸੇਵਾ ਕਰਨੀ, ਚਾਹੇ ਰਾਤ ਨੂੰ ਅੱਧੀ ਰਾਤ ਨੂੰ ਤੁਸੀਂ ਉੱਥੇ ਫਿਰੋ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੌਣ ਆ ਦੇਖਤਾ? ਸਤਿ ਸ਼੍ਰੀ ਅਕਾਲ ਬੁਲਾ। ਮੈਡਮ ਜੀ, ਸਾਗ ਲੱਭਦਾ ਨਹੀਂ ਗਾ। ਹੁਣ ਸਾਗ ਥੋੜਾ ਨਾ। ਆ ਦੇ, ਆ ਦੇ ਆਹ।
ਦੂਜਾ ਇਹ ਕਿੱਥੇ ਸਾਗ?
ਹਾਂ, ਪਰ ਆ ਤਾਂ ਕੁਛ ਹੋਰ ਆ ਹਨਾ। ਆਹ ਉਹਦੇ ਵਿੱਚ ਖੜੀਆਂ ਨੇ ਕੰਧਾਂ।
ਇਹ ਸੜਕ ਤੇ ਰੱਖੀ ਬੈਠੀ ਆ।
ਇੰਨੇ ਜੋਗ ਤਾਂ ਰੱਬ ਨੇ ਦਿੱਤੇ ਹੋਏ ਆ।
ਕੌਣ ਤੋੜ?
ਉਹ ਬੜੀ ਬੁੜੀ ਸੜਕ ਦੀ ਸਾਗ ਤਾਂ ਲੱਗੀ।
ਇਹ ਤੂੰ ਲੈ ਜੀ।
ਆਹ ਦੇ ਮੈਂ ਲੈ ਚੱਲੀ। ਉਹਨੂੰ ਕਿ ਆ ਲੈ ਲੈ ਭੈਣੇ, ਆ ਆ ਪਾ ਦੇ
ਆਹੋ ਆਹੋ, ਦਊ ਤੁਹਾਨੂੰ ਅਗਲੀ ਡੰਡਾ ਵੀ
ਮੈਂ
ਦੂਜਾ।
ਫੇਰ।
ਤਾਂ ਊਂ ਕਹਿੰਦੀ ਸੀ, ਉਹ ਲਿਖਿਆ ਹੋਇਆ ਤਾਂ ਮੇਰੇ ਕਰਮਾਂ 'ਚ ਵੀ ਤੈਂ ਤੋੜਿਆ ਪਿਆ। ਮੈਂ ਗੁਰਦੀਪ ਭਾਬੀ ਨੂੰ ਫੋਨ ਕਰਿਆ, ਭਾਬੀ ਕਹਿੰਦੀ ਆਪਣੇ ਪੱਕ ਤਾਂ ਗਿਆ ਵੀ ਮਾੜਾ ਮੋਟੀ।
ਕਰਮਾਂ ਤੋਂ ਬਿਨਾਂ ਗੱਲ ਨਹੀਂ ਹੈਗੀ, ਜੇ ਕਰਮਾਂ 'ਚ ਸਾਗ ਸੀ
ਹਾਂ, ਅਸੀਂ ਵੀ
ਹੁਣ ਮੈਂ ਬਾਥਰੂਮ ਨਾ ਕਰਨ ਆਉਂਦੀ, ਮੈਂ ਕਿਹੜਾ ਆਉਣਾ
ਤਾਂ ਆਈ ਹੈ।
ਮੈਂ
ਪਰਸ ਪੁਰਸ ਚੱਕ
ਵਾ।
ਹਜੇ ਕਹਿ ਮੈਂ ਇਹਨੂੰ ਮਨੀ ਨੂੰ ਮੈਂ ਕਿਹਾ ਚੱਲ ਆ ਕੇ ਤੋੜਦੇ ਆ, ਜਾਨੂੰ ਅਸੀਂ ਮੱਥਾ ਟੇਕ ਕੇ ਮੁੜੇ, ਮੈਂ ਕਿਹਾ ਕਰਨਾ ਕੀ, ਮਨੀ ਆਇਆ ਤੋੜ ਕੇ
ਪਰਸ ਫੋਨ
ਮੈਂ ਤਾਂ ਉਹਨੇ ਕਿਹਾ ਰੱਬ ਨੇ ਵੀ ਜੱਸੀ ਹੁੰਦੀ ਸਾਗ ਤਾਂ ਤੋੜ।
ਲਿਆਈਏ।
ਸੱਚੀ ਗੱਲ ਆ, ਉੱਥੋਂ ਆ ਗਈਆਂ ਮੱਥਾ ਟੇਕ ਕੇ ਆ ਕੇ ਫਿਰ ਸਾਗ ਤੋੜਿਆ।
ਉਹ ਆ ਰਿਹਾ ਉੱਥੇ ਦੇਖ ਕੇ ਕਹਿਣਾ ਇੱਕ ਝੋਲਾ ਰੱਖ ਕੇ ਇੱਕ ਹੋਰ ਚੱਕੀ ਆਉਂਦੀ ਆ।
ਭਾਜੀ, ਆ ਗਾਹਾਂ ਲਿਆ ਤੇ ਹੋਣਗੇ ਮੋਟੇ।
ਹੋਰ ਨਾ ਕਿਤੇ ਹੁਣ ਗਾਲਾਂ ਕੱਢੇ ਫੇਰ। ਇਹਨੂੰ ਲਿਆ ਕੇ
ਹਾਂ, ਇਹਨੂੰ ਲੈ ਕੇ
ਅੱਛਾ,
ਤਾਂ ਪਈ ਹੈ ਟੋਕਰੀ, ਉਹ ਤੇਰੇ ਭਾਜੀ ਉਹਨੇ ਤੋੜੇ ਤੀ ਉੱਥੋਂ।
ਮੈਂ ਕੱਲ ਥੋੜੇ ਜਿਹੇ ਬੂਟੇ ਤੇ ਹੋ ਗਏ ਸੋਹਣੇ।
ਆ ਕਾਲਵੀਰ ਛੱਡਣ ਆਉਂਦਾ।
ਆ।
ਬਿਠਾ ਲਾ ਮਾਸੀ ਨੂੰ ਮਗਰ।
ਬਸ ਕਰ, ਮੂਰੇ ਚੱਕੀ ਜੋ। ਆ ਚੱਲੀਏ ਅਰਪਨ, ਆ ਚੱਲੀਏ। ਹਾਂ ਹਾਂ, ਆ ਜਾਓ। ਹਾਂਜੀ, ਭੋਗ ਤੋਂ ਅਸੀਂ ਆ ਗਏ ਘਰੇ। ਰਿਸ਼ਤੇਦਾਰ ਆ ਗਏ ਸੀਗੇ, ਫਿਰ ਤਾਂ ਕਰਕੇ ਵੀਡੀਓ ਨਹੀਂ ਬਣੀ। ਚੱਲ ਥੋੜੀ ਜਿਹੀ ਬਣਾਈਏ। ਔਰ ਇਹਦੇ ਦੇ ਮਟਰ ਰੁੜ ਗਏ।
ਸਿੰਮੂ ਹੋਣਾ ਘਰੇ ਹੋਣਗੇ। ਆਹ ਭਾਜੀ ਨੂੰ ਦੇ ਦੇ 50 ਰੁਪਏ ਫੜਾ ਦੇ।
ਓਏ ਨਾ ਚੁੰਡੀ ਪੜਦੀ ਆ।
ਕੋਈ ਨਾ, ਕੋਈ ਨਾ।
ਠਾ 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 ਠਾ।
ਹਾਂਜੀ, ਸ਼ਾਮ ਦੇ ਵੱਜ ਚੁੱਕੇ ਆ ਜੀ 4 ਤੇ ਮੈਂ ਆ ਗਈ ਸੀਗੀ ਇੱਧਰ ਮਟਰ ਤੋੜਨ, ਕਿਉਂਕਿ ਆਪਾਂ ਬਣਾਵਾਂਗੇ ਜੀ ਗਾਜਰਾਂ ਮਟਰਾਂ ਦੀ ਸਬਜ਼ੀ। ਗਾਜਰਾਂ ਡੈਡੀ ਨੇ ਮੈਨੂੰ ਤੋੜ ਕੇ ਲਿਆਤੀਆਂ ਸੀਗੀਆਂ ਉੱਧਰੋਂ। ਗਾਜਰਾਂ ਆਪਣੀ ਮੋਟਰ 'ਤੇ ਲੱਗੀਆਂ ਹੋਈਆਂ ਨੇ ਤੇ ਮੈਂ ਕਿਹਾ ਚੱਲ ਮੈਂ ਮਟਰ ਉਰੋਂ ਤੋੜ ਲੈਂਦੀ ਹਾਂ। ਤੇ ਬਾਕੀ ਕਾਲਵੀਰ ਹੁਣੀ ਚਲੇ ਗਏ ਆ ਜੀ ਟਿਊਸ਼ਨ 'ਤੇ। ਅਰਪਨ ਸੌਂ ਗਈ ਹੁਣ ਆਥਣੇ ਜੀ ਆ ਕੇ, ਅੱਜ ਸਵੇਰ ਦੀ ਸੁੱਤੀ ਨਹੀਂ ਹੈਗੀ, ਅੱਜ ਉਹ ਆਥਣੇ ਜੀ ਆ ਕੇ ਸੌਂ ਗਈ। ਫਿਰ ਮੈਂ ਕਿਹਾ ਚੱਲ ਮੈਂ ਹੈ ਨਾ ਹੁਣ ਫਰੀ ਹੋਈ ਹਾਂ, ਮੈਂ ਕਿਹਾ ਚੱਲ ਮੈਂ ਮਟਰ ਜਾਨੂੰ ਤੋੜ ਲਿਆਉਂਦੀ ਹਾਂ ਜੀ। ਤੇ ਬਾਕੀ ਧਾਰਾਂ ਹਜੇ ਆਪਾਂ ਕੱਢਣੀਆਂ ਨੇ, ਠਹਿਰ ਕੇ ਕੱਢਦੇ ਹਾਂ। ਤੇ ਮੈਂ ਕਿਹਾ ਚੱਲ ਮੈਂ ਪਹਿਲਾਂ ਮਟਰ ਤੋੜ ਲਵਾਂ ਹੁਣ, ਕਿਉਂਕਿ ਐਂ ਆ ਘਰ ਦੀ ਸਬਜ਼ੀ ਹੈਗੀ, ਵਧੀਆ ਬਹੁਤ ਬਣਦੀ ਆ ਸਵਾਦ। ਤੇ ਜਿਨ੍ਹਾਂ ਜਿਨ੍ਹਾਂ ਦੇ ਘਰ ਦੀ ਸਬਜ਼ੀ ਲੱਗੀ ਹੋਈ ਆ ਉਹਨਾਂ ਨੂੰ ਪਤਾ ਆ ਕਿ ਆਪਣੇ ਤਾਂ ਮਟਰ ਵੀ ਹੈ ਨਾ ਜਾਂਦੀ ਵਧੀਆ ਬਣਦੇ ਆ, ਬਾਕੀ ਸਬਜ਼ੀ ਵੀ ਵਧੀਆ ਹੁੰਦੀ ਆ। ਬਾਕੀ ਇਹ ਘਰ ਦੀ ਸਬਜ਼ੀ ਦੀ ਮੌਜ ਬਹੁਤ ਹੁੰਦੀ ਆ, ਜਦ ਮਰਜ਼ੀ ਤੋੜ ਲਓ, ਜਦੋਂ ਮਰਜ਼ੀ ਉਹ ਕਰ ਲਓ। ਉਹ ਗਿਰ ਗਈ ਸੀ ਮੈਂ ਤਾਂ ਬੈੱਡ 'ਤੇ ਬੈਠੀ। ਭੋਗ 'ਤੇ ਜਾ ਆਏ ਸੀਗੇ, ਬਾਅਦ 'ਚ ਆ ਗਏ ਸੀਗੇ ਜੀ ਘਰੇ ਦੀਦੀ ਹੁਣੀ। ਦੀਦੀ ਸਾਗ ਲੈ ਕੇ ਗਈ ਆ ਤੇ ਪਹਿਲਾਂ ਸਾਗ ਅਸੀਂ ਤੋੜਿਆ ਸੀਗਾ, ਦੀਦੀ ਨੇ ਤੋੜਿਆ ਸੀ ਛੋਟੀ ਨੇ। ਤੇ ਚੱਲ ਉਹ ਜਾਨੂੰ ਦੂਜੀ ਦੀਦੀ ਆ ਗਈ, ਉਹ ਕਹਿੰਦੀ ਮੈਂ ਸਾਗ ਲੈ ਕੇ ਜਾਣਾ ਸੀਗਾ, ਤੋੜਿਆ ਪਿਆ ਵਾ, ਤੂੰ ਲੈ ਜਾ। ਐਂ ਕਹਿੰਦੇ ਖਾਣੇ ਵਾਲੇ ਤੇ ਹੈ ਨਾ ਪਤਾ ਨਹੀਂ ਕੀ ਦਾਣੇ ਵਾਲੇ ਤੇ ਪਤਾ ਨਹੀਂ ਖਾਣੇ ਵਾਲੇ ਤੇ ਮੋਹਰ ਕਿਹਦੀ ਕਹਿੰਦੇ ਹੁੰਦੇ ਆ। ਬਾਕੀ ਐਂ ਤੋੜਿਆ ਤਾਂ ਉਹਨੇ ਆਪਦੇ ਵਾਸਤੇ ਸੀਗਾ। ਬਾਕੀ ਚਲੋ ਐਂ ਲੱਗਿਆ ਬਹੁਤ ਹੋਇਆ ਵਾ ਚੀਜ਼ਾਂ, ਮੇਥੇ ਬਹੁਤ ਆ, ਤੁਹਾਨੂੰ ਦੇਖੀ ਆ ਤੁਸੀਂ। ਲੱਗੀ ਹੋਈ ਹੋਵੇ ਚੀਜ਼ ਹੈ ਨਾ, ਫੇਰ ਨਹੀਂ ਦਿੱਕਤ ਹੈਗੀ। ਚੱਲ ਅੱਜ ਹੈ ਨਾ ਉਹ ਭੋਗ 'ਤੇ ਆਏ ਸੀਗੇ, ਫਿਰ ਅੱਜ ਉਹ ਤੋੜ ਕੇ ਲੈ ਗਏ, ਮੇਥੇ ਲੈ ਗਏ, ਪਾਲਕ ਲੈ ਗਏ, ਧਨੀਆ ਲੈ ਗਈਆਂ। ਚੱਲ ਐਂ ਚੀਜ਼ ਹੋਵੇ ਫੇਰ ਨਹੀਂ ਦਿੱਕਤ ਹੈਗੀ ਕੋਈ ਵੀ, ਲੱਗੀ ਹੋਈ ਹੋਵੇ ਨਾ ਚੀਜ਼। ਬਾਕੀ ਐਂ ਆ ਸਵੇਰੇ ਬਣਾਉਂਗੀ ਗਾਜਰਾਂ ਮਟਰ, ਹੁਣ ਨਹੀਂ ਬਣਾਉਂਦੀ ਹੈਗੀ ਹਲੇ, ਅੱਜ ਤੋੜ ਕੇ ਲੈ ਕੇ ਜਾ ਕੇ ਰੱਖ ਲਾਂਗੇ। ਮੈਨੂੰ ਐਂ ਸੀਗਾ ਕਿ ਅਰਪਨ ਹੈ ਨਾ ਸੌਂ ਗਈ, ਚੱਲ ਆਪਾਂ ਨੂੰ ਲਾਹਾ ਜਿਹਾ ਹੀ ਹੁੰਦਾ ਵਾ, ਸਵੇਰੇ ਸਾਜਰੇ ਆਪਾਂ ਤੜਕਾ ਲਾਵਾਂਗੇ। ਹੁਣ ਨਹੀਂ ਬਣਾਉਂਦੀ ਹੈਗੀ, ਹੁਣ ਤਾਂ ਮੈਂ ਤੋੜ ਤੋੜ ਕੇ ਰੱਖ ਲੈਣੇ ਆ। ਗਾਜਰਾਂ ਡੈਡੀ ਪੱਟ ਲਿਆਏ ਸੀਗੇ, ਕੱਲ੍ਹ ਵੀ ਮੈਨੂੰ ਟਿਊਸ਼ਨ ਚਲੇ ਗਏ ਆ। ਮੈਂ ਕਿਹਾ ਚੱਲ ਮੈਂ ਤੋੜ ਲਿਆਉਂਦੀ ਹਾਂ। ਬਾਕੀ ਮੈਨੂੰ ਕਮੈਂਟ ਕਰਕੇ ਦੱਸਿਓ ਕਿਹਨਾਂ ਦੇ ਘਰੇ ਘਰੇ ਸਬਜ਼ੀਆਂ ਲੱਗੀਆਂ ਹੋਈਆਂ ਨੇ। ਆਪਾਂ ਤਾਂ ਚਲੋ ਆਏ ਆ।
ਮਟਰ ਆਪਣੇ ਪਹਿਲਾਂ ਨਹੀਂ ਹੋਏ ਹੈਗੇ, ਐਤਕੀ ਹੁਣ ਹੁਣ ਜਾ ਕੇ ਹੋਏ ਨੇ। ਚਲ ਆਇਆ ਹਜੇ ਵੀ ਮੌਸਮ ਜਿਹਾ ਹੈਗਾ ਮਟਰ ਮੁਟਰਾਂ ਦਾ। ਹੁਣ ਆਇਆ ਬਾਜ਼ਾਰ 'ਚ ਨਾ ਜਿਹੜੇ ਮਟਰ ਆਉਂਦੇ ਪੱਕੇ ਪੱਕੇ ਜਿਹੇ ਆਉਂਦੇ ਆ, ਵਧੀਆ ਨਹੀਂ ਬਣਦੇ ਹੈਗੇ। ਬਾਕੀ ਐਂ ਆਪਣੇ ਤਾਂ ਘਰ ਦੀ ਲੱਗੀ ਹੋਈ, ਆਪਾਂ ਨੂੰ ਤਾਂ ਜ਼ਰੂਰਤ ਹੈ ਵੀ ਨਹੀਂ ਗੀ ਇੰਨੀ। ਇਹ ਖਾਣ ਨੂੰ ਬਹੁਤ ਵਧੀਆ ਹੈ ਨਾ, ਯਾਨੀ ਮਿੱਠੇ ਹੁੰਦੇ ਆ ਇਹ। ਮੈਨੂੰ ਤਾਂ ਬਹੁਤ ਸਵਾਦ ਲੱਗਦੇ ਆ ਇਹ, ਮਿੱਠੇ ਮਿੱਠੇ ਹੁੰਦੇ ਆ ਜਿਹੜੇ ਆਪਣੇ ਘਰ ਦੇ ਹੁੰਦੇ ਆ। ਅਰਪਨ ਵੀ ਬਹੁਤ ਖਾਂਦੀ ਆ ਆਪਣੀ, ਉਹਨੂੰ ਦਿਖਣੇ ਚਾਹੀਦੇ ਆ ਇੱਕ ਵਾਰੀ ਮਟਰ, ਬਹੁਤ ਖਾਂਦੀ ਆ ਉਹ। ਕਹਿੰਦਾ ਮਿੱਠੇ ਮਿੱਠੇ ਉਹਨੂੰ ਵਧੀਆ ਲੱਗਦੇ ਆ। ਬਾਕੀ ਇਹ ਬੱਚਿਆਂ ਨੂੰ ਤੁਹਾਨੂੰ ਪਤਾ ਸੀ ਘੱਟ ਹੀ ਦਿੰਦੇ ਹੁੰਦੇ ਇੱਕਣ, ਕਿਉਂਕਿ ਕੱਚੇ ਖਾਣ ਨੂੰ ਢਿੱਡ ਦੁਖੂਗਾ ਮੁੜ ਕੇ, ਹੁਣ ਕਿਹੜਾ ਦੱਸਣਾ। ਚਲ ਹੁਣ ਮੈਂ ਮਟਰ ਤੋੜ ਲਵਾਂ, ਫਿਰ ਤੁਹਾਨੂੰ ਮਿਲਦੀ ਹਾਂ, ਫਿਰ ਦਿਖਾਉਂਦੀ ਕਿੰਨੇ ਕੁ ਹੋ ਗਏ। ਹਾਂਜੀ, ਲਓ ਜੀ, ਮਟਰ ਮੈਂ ਇੱਧਰ ਤੋੜ ਲਏ ਤੇ ਬਾਕੀ ਜਿਹੜੀਆਂ ਉਹ ਨੇ ਗਾਜਰਾਂ ਨੇ ਉਹ ਤਾਂ ਇੱਧਰ ਰੱਖੀ ਆ। ਗਾਜਰਾਂ ਹਾਂ ਆਪਣੇ ਡੈਡੀ ਪੱਟ ਲਿਆਏ ਸੀਗੇ ਤੇ ਮੈਂ ਲੈ ਆਈ ਸੀਗੀ ਜੀ ਮਟਰ ਤੋੜ ਕੇ, ਹੁਣ ਵਧੀਆ ਹੋ ਗਏ। ਤੇ ਚਲੋ ਬਾਕੀ ਹੁਣ ਅਰਪਨ ਸੁੱਤੀ ਪਈ ਆ। ਤੇ ਹੁਣ ਸ਼ਾਮ ਦੇ ਵੱਜ ਚੁੱਕੇ ਆ ਜੀ 4:30, 4:30 ਹੋ ਗਏ, ਹਾਂਜੀ 4:30 ਹੋ ਗਏ। ਤੇ ਮੈਂ ਹਾਂ ਹੁਣ ਪਸ਼ੂਆਂ ਨੂੰ ਪਾਣੀ ਪੂਣੀ ਪਿਲਾ ਦਾਂ, ਕਿਉਂਕਿ ਜੀ ਹਾਂ ਹੁਣ ਅਰਪਨ ਸੁੱਤੀ ਪਈ ਹੈ ਤੇ ਬਾਕੀ ਫਿਰ ਨਾ ਧਾਰਾਂ ਦਾ ਟਾਈਮ ਹੋ ਜਾਣਾ ਵਾ ਉਸ ਤੋਂ ਬਾਅਦ 'ਚ। ਤੇ ਆਪਾਂ ਪਾਣੀ ਪੂਣੀ ਪਿਲਾ ਲਈਏ ਹੁਣ, ਤੇ ਪਾਣੀ ਪੂਣੀ ਪਿਲਾ ਕੇ ਫਿਰ ਹਾਂ ਉਸ ਤੋਂ ਬਾਅਦ 'ਚ ਧਾਰਾਂ ਵੀ ਕੱਢਣੀਆਂ ਨੇ। ਤੇ ਬਾਕੀ ਹਜੇ ਕੱਪੜੇ ਆਪਣੇ ਬਾਹਰ ਪਏ ਆ ਕਿਉਂਕਿ ਸਵੇਰੇ ਧੋਤੇ ਸੀਗੇ ਤੇ ਲਾਹੁਣ ਦਾ ਆਪਣੇ ਟਾਈਮ ਨਹੀਂ ਲੱਗਿਆ ਹੈਗਾ। ਦੇਖਦੀ ਹਾਂ ਮੈਂ ਲਾਹ ਕੇ ਲੈ ਕੇ ਆਉਂਦੀ ਹਾਂ ਉਹ ਵੀ, ਕਿਉਂਕਿ ਸੁੱਕਣੇ ਤਾਂ ਪਾਤੇ ਸੀਗੇ, ਲਾਹੁਣ ਦਾ ਟਾਈਮ ਨਹੀਂ ਗਾ। ਲਾ ਲਵਾਂ, ਫਿਰ ਮੈਂ ਤੁਹਾਨੂੰ ਮਿਲਦੀ ਹਾਂ। ਹਾਂਜੀ, ਲਓ ਜੀ, ਆਪਾਂ ਉਹ ਤਾਂ ਅੱਜ ਲਾ ਲਿਆਂਦੇ ਕੱਪੜੇ ਤੇ ਤੈਹਾਂ ਹੁਣ ਠਹਿਰ ਕੇ ਲੱਗਣਗੀਆਂ। ਚੱਲ ਜਾਨੂੰ ਟਾਈਮ ਬਾਕੀ ਐ ਆ, ਤੈਹਾਂ ਆਪਾਂ ਠਹਿਰ ਕੇ ਲਾ ਦਾਂਗੇ। ਅਰਪਨ ਸੁੱਤੀ ਪਈ ਆਰਾਮ ਨਾਲ, ਸੌਂ ਗਈ ਇਹ ਅੱਜ। ਤੇ ਬਾਕੀ ਇੱਕ ਤੁਹਾਨੂੰ ਚਿੜੀ ਦਿਖਾਵਾਂ, ਇਹ ਇੱਥੇ ਬਹਿੰਦੀ ਹੁੰਦੀ ਆ। ਕਿੱਥੇ ਗਈ? ਇੱਥੇ ਹੀ ਬੈਠੂਗੀ, ਖੜ੍ਹ ਜਾਓ, ਪਤਾ ਨਹੀਂ ਕਿੱਧਰ ਗਈ। ਆਹ ਦੇ ਬੈਠੀ, ਆਹ ਦੇ, ਆਹ ਦੇ ਬੈਠੀ। ਜੇ ਇਹਦੇ ਵਿੱਚ ਜੇ ਦਿਖਦੀ ਹੋਵੇ, ਦਿਖਦੀ ਨਹੀਂ। ਆਹ ਦੇ ਕਦੇ ਇੱਧਰ ਆ ਜਾਵੇ, ਆਹ ਦੇ ਬੈਠੀ ਹੋ ਗਈ ਉੱਡ ਕੇ ਨਾ। ਟੱਕੀ ਦੇ ਵਿੱਚ ਜੀ ਹੈ ਨਾ ਇੱਦਾਂ ਦਿਖਦੀ ਨਹੀਂ ਹੈਗੀ ਕਿਉਂਕਿ ਜਾਲੀਆਂ ਲੱਗੀ ਹੋਈਆਂ ਨੇ।
ਤੇ ਬਾਕੀ ਆਪਣੇ ਅੱਜ ਦਾ ਵਲੌਗ ਇੰਨਾ ਹੀ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।